ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਤੇ ਅੱਜ ਆਪਣਾ ਮੇਰਾ ਸੋਚਿਆ ਕਿ ਮੈਂ ਅੱਜ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਜਿਹੜੇ ਵੀ ਸਕਾਰਫ ਉੱਪਰ ਲੈਂਦੇ ਹੈਗੇ ਆ, ਠੰਡ ਆ ਗਈ ਹੈ ਤੇ ਆਪਾਂ ਸਕਾਰਫ ਨੂੰ ਆਪਾਂ ਕਿਵੇਂ ਸੈੱਟ ਕਰ ਸਕਦੇ ਹਾਂ, ਜਦੋਂ ਕਿ ਇਹ ਸਕਾਰਫ ਕੋਈ ਵੱਡੇ ਛੋਟਾ ਲੜ ਹੋ ਜਾਂਦਾ ਜਾਂ ਕੋਈ ਜਦੋਂ ਆਪਾਂ ਲਪੇਟਾ ਮਾਰ ਲੈਂਦੇ ਹਾਂ ਤੇ ਉਹ ਗਲ ਦੇ ਟਾਈਟ ਹੋ ਜਾਂਦਾ ਜਾਂ ਉਹ ਆਪਣਾ ਬਾਹਲਾ ਲੌਂਕਣ ਲੱਗ ਜਾਂਦਾ, ਕੋਈ ਇੱਕ ਪਾਸਾ ਕਦੇ ਦੂਜੇ ਪਾਸਾ, ਹੈ ਨਾ, ਤੇ ਉਹ ਸੈੱਟ ਨਹੀਂ ਆਉਂਦੇ ਤੇ ਆਪਾਂ ਨੂੰ ਪਰ ਔਖਾ ਜਿਹਾ ਲੱਗਣ ਲੱਗ ਜਾਂਦਾ ਵੀ ਆਪਾਂ ਇਹਨੂੰ ਸੈੱਟ ਕਿਵੇਂ ਕਰੀਏ। ਆਓ ਮੈਂ ਤੁਹਾਨੂੰ ਅੱਜ ਦਿਖਾਉਂਦੀ ਕਿਵੇਂ ਕਿਵੇਂ ਆਪਾਂ ਸੈੱਟ ਕਰਦੇ ਹਾਂ। ਇਹ ਹੈਗਾ ਪਹਿਲਾ ਸਕਾਰਫ ਜਿਹਨੂੰ ਆਪਾਂ ਸੈੱਟ ਕਰਨ ਲੱਗੇ ਹਾਂ। ਸਿੰਪਲ ਤਰੀਕੇ ਨਾਲ ਸਿੱਖੋਗੇ, ਜਿਹੜੇ ਈਜ਼ੀ ਨਾਲ ਤੁਸੀਂ ਇਹਨੂੰ ਸਕਾਰਫ ਨੂੰ ਬੰਨ ਪਾ ਕੇ ਗਲ ਦੇ ਵਿੱਚ, ਗਲ ਤੋਂ ਠੰਡ ਜਿਹੜੀ ਅੰਦਰ ਜਾਂਦੀ ਹੈ ਉਹਨੂੰ ਰੋਕ ਸਕੋ। ਇਹਦੇ ਜੇ ਤੁਹਾਡਾ ਗਲ ਕਵਰ ਹੈ ਤਾਂ ਤੁਸੀਂ ਤੁਹਾਡੀ ਠੰਡ ਤੋਂ ਤੁਸੀਂ ਨੜਿੰਨਵੇਂ ਪਰਸੈਂਟ ਤੁਸੀਂ ਬਚ ਜਾਂਦੇ ਹੋ। ਤੇ ਜਿਹੜੇ ਆ ਸੈਕੰਡ ਟਾਈਮ ਮੈਂ ਸਕਾਰਫ ਦੱਸਣ ਲੱਗੀ ਹਾਂ, ਇਹ ਵੀ ਬਹੁਤ ਸੌਖਾ ਹੈ। ਜਿੰਨੇ ਵੀ ਮੈਂ ਇਹ ਸਟਾਈਲ ਦੇਖੇ ਆ ਤੇ ਸਾਰੇ ਬੜੇ ਸੌਖੇ ਆ ਤੇ ਤੁਸੀਂ ਇਹਨਾਂ ਨੂੰ ਬਣਾ ਕੇ ਜਦੋਂ ਵੀ ਆਪਾਂ ਕਿਤੇ ਸ਼ਹਿਰ ਜਾਣਾ ਹੁੰਦਾ ਜਾਂ ਕਿਤੇ ਵੀ ਜਾਣਾ ਹੁੰਦਾ, ਕਈ ਵਾਰ ਆਪਾਂ ਨੂੰ ਚੁੰਨੀ ਆਪਾਂ ਗਲ 'ਚ ਪਾਉਣੀ ਹੁੰਦੀ ਹੈ, ਚੁੰਨੀ ਗਲ ਪਾਉਣ ਦੀ ਬਜਾਏ ਜੇ ਤੁਸੀਂ ਇਹਨੂੰ ਇੱਦਾਂ ਵੀ ਚੁੰਨੀ ਨੂੰ ਲਪੇਟ ਲੈਂਦੇ ਹੋ ਤੇ ਉੱਪਰ ਦੀ ਜੈਕਟ ਵਗੈਰਾ ਪਾ ਲੈਂਦੇ ਹੋ ਤਾਂ ਤੇ ਤੁਹਾਡੇ ਲਈ ਬਹੁਤ ਵਧੀਆ ਰਹਿੰਦੀ ਹੈ। ਚੁੰਨੀਆਂ ਵੀ ਹਲਕੀਆਂ ਚੁੰਨੀਆਂ ਜਿਹੜੀਆਂ ਹੁੰਦੀਆਂ ਤੇ ਇਹ ਹੈਗੇ ਸਕਾਰਫ ਜਿਹੜੇ ਕਿ ਠੰਡ ਦੇ, ਅੱਜ ਕੱਲ੍ਹ ਠੰਡ ਬਹੁਤ ਚੱਲਦੀ ਹੈ ਤੇ ਇਹਦੇ ਲਈ ਮੈਨੂੰ ਮੈਨੂੰ ਆਈਡੀਆ ਸੀ ਕਿ ਮੈਂ ਚਲੋ ਸਕਾਰਫ ਮੈਂ ਹਮੇਸ਼ਾ ਪਾਉਂਦੀ ਹਾਂ ਤੇ ਇਸ ਕਰਕੇ ਮੈਂ ਕਿਹਾ ਚਲੋ ਥੋੜ੍ਹੇ ਜਿਹੇ ਸਕਾਰਫ ਮੈਂ ਵੀ ਤੁਹਾਨੂੰ ਪਾ ਕੇ ਦੱਸਾਂ ਆਪਾਂ ਸਕਾਰਫ ਕਿਵੇਂ ਸੈੱਟ ਕਰ ਸਕਦੇ ਹਾਂ। ਸਿੰਪਲ ਤਰੀਕੇ ਵਾਲੇ ਦੱਸ ਰਹੀ ਹਾਂ ਅੱਜ ਤਾਂ ਮੈਂ ਤੁਹਾਨੂੰ ਕਿ ਜਿਵੇਂ ਮਰਜ਼ੀ ਤੁਸੀਂ ਇਹਨੂੰ ਸੈੱਟ ਕਰਕੇ ਜਿੱਦਾਂ ਮਰਜ਼ੀ ਇਹਨੂੰ ਚਲੇ ਜਾਓ, ਨਾ ਤਾਂ ਇਹ ਸਕਾਰਫ ਆਪਣੇ ਹਿਲਦੇ ਆ, ਚਾਹੇ ਮੋਟਾ ਸਕਾਰਫ ਹੋਵੇ ਚਾਹੇ ਹੋਵੇ ਪਤਲਾ, ਜਿੱਥੇ ਆਪਾਂ ਇੱਕ ਵਾਰ ਸੈੱਟ ਕਰ ਲਾਂਗੇ ਉੱਥੇ ਸੈੱਟ ਹੋ ਜਾਂਦੇ ਆ। ਤੇ ਮੈਂ ਤੁਹਾਨੂੰ ਇਸੇ ਕਰਕੇ ਬਸ ਦਿਖਾਉਂਦੀ ਹਾਂ ਕਿ ਤੁਹਾਡੀ ਗਲ ਤੋਂ ਠੰਡ ਨਹੀਂ ਹੈਗੀ ਲੱਗਦੀ ਤਾਂ ਤੁਹਾਡੀ ਸਾਰੀ ਬੋਡੀ ਵਾਰਮ ਰਹਿੰਦੀ ਆ ਹਮੇਸ਼ਾ। ਤੁਹਾਨੂੰ ਇਹ ਸੋਚਿਆ ਕਰੋ, ਇੱਕ ਪੈਰਾਂ ਤੋਂ ਤੇ ਇੱਕ ਗਲ ਦੇ ਉੱਪਰ ਜੇ ਤੁਹਾਡੇ ਕੋਈ ਵੀ ਸਕਾਰਫ ਇੱਦਾਂ ਪਾਇਆ ਜਾਂ ਤੁਹਾਡੇ ਪੋਲੋ ਨੈਕ ਪਾਈ, ਤੁਹਾਨੂੰ ਕਦੀ ਠੰਡ ਨਹੀਂ ਲੱਗੂਗੀ। ਤੇ ਸਾਰੇ ਸੌਖੇ ਸੌਖੇ ਤਰੀਕੇ ਨਾਲ ਮੈਂ ਸਕਾਰਫ ਦੇ ਸਟਾਈਲ ਤੁਹਾਨੂੰ ਦੱਸ ਰਹੀ ਹਾਂ ਕਿਵੇਂ ਕਿਵੇਂ ਆਪਾਂ ਗਲ 'ਚ ਪਾ ਸਕਦੇ ਹਾਂ ਇਹਨਾਂ ਨੂੰ। ਤੇ ਕਈ ਆ ਮੋਟੇ ਸਕਾਰਫ ਹੈ ਮੇਰੇ ਕੋਲ ਤੇ ਕਈ ਹੈਗੇ ਪਤਲੇ ਸਕਾਰਫ, ਤੇ ਹੋਪ ਕਿ ਤੁਹਾਨੂੰ ਇਹ ਪਸੰਦ ਆਉਣਗੇ। ਪਲੀਜ਼ ਜੇ ਤੁਹਾਨੂੰ ਪਸੰਦ ਆਉਂਦੇ, ਮੇਰੇ ਚੈਨਲ ਸਬਸਕ੍ਰਾਈਬ ਕਰਿਓ ਤੇ ਲਾਈਕ ਜ਼ਰੂਰ ਕਰ ਲਿਓ। ਤੇ ਇਹ ਮੈਂ ਤੁਹਾਨੂੰ ਦੱਸਾਂਗੀ ਚਾਰ ਪੰਜ ਅੱਜ ਡਿਫਰੈਂਟ ਡਿਫਰੈਂਟ ਸਟਾਈਲ ਦੇ ਇਹ ਸਕਾਰਫ ਕਿਵੇਂ ਪਾਉਣੇ ਆ ਤੇ ਹੋਪ ਕਿ ਤੁਹਾਨੂੰ ਇਹ ਸਾਰੇ ਪਸੰਦ ਆਉਣਗੇ। ਦੇਖੋ ਕਿੰਨਾ ਸੋਹਣਾ ਮੂਹਰੇ ਫੁੱਲ ਬਣ ਜਾਂਦਾ, ਕਿਉਂਕਿ ਜੋ ਤੁਸੀਂ ਆਪ ਬਣਾਓਗੇ, ਤੁਹਾਨੂੰ ਪ੍ਰੋਪਰ ਚੰਗੀ ਤਰ੍ਹਾਂ ਤੁਸੀਂ ਸੈਟਿੰਗ ਕਰਕੇ ਸਕਾਰਫ ਦੀ ਤਹਿ ਮਾਰ ਕੇ ਬਣਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਕਿੰਨੇ ਸੋਹਣੇ ਸੈੱਟ ਹੁੰਦੇ ਆ ਤੇ ਨਾਲੇ ਇਹ ਬਾਹਲੇ ਲੌਂਕਦੇ ਨਹੀਂ ਕੋਈ ਮੂੰਹ ਨੂੰ। ਕਈ ਵਾਰ ਕੋਈ ਇੱਕ ਲੜ ਵੱਡਾ ਤੇ ਇੱਕ ਛੋਟਾ, ਇੱਦਾਂ ਕੋਈ ਲੜ ਨਹੀਂ ਹਿਲਦਾ ਤੇ ਨਾ ਹੀ ਇਹ ਸਕਾਰਫ ਗਲ ਚੋਂ ਹਿਲਦੇ ਆ। ਤੇ ਤੁਸੀਂ ਇੱਦਾਂ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਤੁਸੀਂ ਗਲ 'ਚ ਕੋਈ ਸਕਾਰਫ ਪਾਉਣਾ ਜਾਂ ਤੁਸੀਂ ਬੱਚਿਆਂ ਦੇ ਵੀ ਪਾਉਂਦੇ ਆ ਆਪਾਂ, ਤੇ ਇਸ ਤਰ੍ਹਾਂ ਪਾ ਦਿਆ ਕਰੋ ਤਾਂ ਕਿ ਨਾ ਤਾਂ ਇਹ ਮੁੜ ਕੇ ਟਾਈਟ ਹੁੰਦੇ ਆ ਕਿ ਤੁਹਾਡੇ ਗਲ ਨੂੰ ਕੋਈ ਹਾਰਮ ਕਰਦੇ ਆ, ਤੇ ਸੈਟਿੰਗ ਇੱਦਾਂ ਸੋਹਣੀ ਹੁੰਦੀ ਹੈ ਤੇ ਮੂਹਰੇ ਲੁੱਕ ਸੋਹਣੀ ਲੱਗਦੀ ਹੈ, ਫੁੱਲ ਵਗੈਰਾ ਬਣੇ ਹੁੰਦੇ ਆ। ਤੇ ਤੁਸੀਂ ਇੱਦਾਂ ਬਣਾ ਕੇ ਉੱਤੋਂ ਦੀ ਜੈਕਟ ਪਾਓ ਤਾਂ ਤੁਹਾਡਾ ਨਾ ਤੁਹਾਨੂੰ ਕਦੇ ਠੰਡ ਲੱਗੇ ਤੇ ਨਾ ਹੀ ਤੁਹਾਡਾ ਗਲ ਨਿੱਘਾ ਰਹੂਗਾ ਤੇ ਨਾਲੇ ਇਹਦੇ ਨਾਲ ਤੁਹਾਡਾ ਥੋੜ੍ਹਾ ਜਿਹਾ ਫੈਸ਼ਨ। ਅੱਜ ਦਾ ਪ੍ਰੋਗਰਾਮ ਇੱਥੇ ਤੱਕ। Thank you very much.